G G R Clubs Private Limited Company का मामला फिर से गरमाया। शिवसेना नेताओं ने की डिमोलिश करने की मांग। रोहित जोशी ने कहा, भगवंत मान सरकार को नजायज निर्माण कर करोड़ों का लगाया जा रहा चूना। शिवसेना नेताओं ने बताया, जलंधर डेवलपमेंट अथॉरिटी के दरबारा सिंह ने रिश्वत लेकर करवाई नजायज उसारी। देखें क्या है पूरा मामला।
TimetvPunjab ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਨੀਲ ਕੁਮਾਰ, ਇਸ ਚੈਨਲ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਜਿਹੜੀ ਸ਼ਿਵ ਸੈਨਾ ਦੇ ਨੇ- ਨੇਤਾ ਸੁਨੀਲ ਬੰਟੀ ਜੀ ਔਰ ਰੋਹਿਤ ਜੋਸ਼ੀ ਜੀ, ਆਓ ਅਸੀਂ ਰੋਹਿਤ ਜੋਸ਼ੀ ਨਾਲ ਗੱਲ ਕਰਦੇ ਆ ਜੀ ਜੀ ਆਰ ਪ੍ਰੋਜੈਕਟ ਕੀ ਆ। ਹਾਂਜੀ ਸਰ।
ਜੈ ਸ਼ੰਕਰ ਜੀ, ਮੈਂ ਰੋਹਿਤ ਜੋਸ਼ੀ, ਕਾਰਜਕਾਰੀ ਪੰਜਾਬ ਪ੍ਰਧਾਨ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ। G G R Club Private Limited ਜਿਹੜਾ ਹੈਗਾ, ਇੱਕ ਪ੍ਰੋਜੈਕਟ ਜਿਹੜਾ ਹੈਗਾ ਵਾ, ਉਹ ਨਾਰਾਇਣਪੁਰ ਦੇ ਵਿੱਚ ਇੱਕੀ ਏਕੜ ਦੇ ਵਿੱਚ ਬਣਾਇਆ ਗਿਆ, ਜਿਹਦੇ ਵਿੱਚ ਕਲੱਬਸ ਔਰ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਪਬਲਿਕ ਵਾਸਤੇ ਹੈਗੀਆਂ, ਉਹ ਬਣਾਇਆ ਬਣਾਇਆ ਜਾ ਰਿਹਾ ਸੀ। ਔਰ ਇਹਦੀ ਲਾਸਟ ਕੰਪਲੇਂਟ ਆਪਾਂ ਪੰਜ ਤੋਂ ਛੇ ਮਹੀਨੇ ਹੋ ਗਿਆ ਵਾ ਕਿ ਇਹ ਜਿੰਨਾ ਵੀ ਪ੍ਰੋਜੈਕਟ ਹੈ, ਸਾਰਾ ਇਲੀਗਲ ਪ੍ਰੋਜੈਕਟ ਬਣਦਾ ਪਿਆ ਸੀ, ਜਿਹਦੀ ਆਪਾਂ ਆਰਟੀਆਈ ਵੀ ਜਿਹੜੀ ਹੈਗੀ ਹੈ ਚੰਡੀਗੜ੍ਹ ਤੋਂ ਵੀ ਔਰ ਜਲੰਧਰ ਤੋਂ ਵੀ ਸਾਰੀਆਂ ਡਾਕੂਮੈਂਟੇਸ਼ਨ ਕਰਕੇ ਇਹਨੂੰ ਦੇਖਿਆ ਗਿਆ। ਔਰ ਉਹਦੀ ਕੰਪਲੇਂਟ ਜਿਹੜੀ ਹੈਗੀ ਆ, ਆਪਾਂ ਇੱਕ JDA, ਜਿਹੜੇ ਜਲੰਧਰ ਡਿਵੈਲਪਮੈਂਟ ਅਥਾਰਟੀ, ਉਹਨਾਂ ਨੂੰ ਦਿੱਤੀ ਸੀ, ਜਿਨ੍ਹਾਂ ਦੇ ਹੈੱਡ ਜਿਹੜੇ ਹੈਗੇ ਆ ਦਰਬਾਰਾ ਸਿੰਘ ਜੀ, ਉਹਨਾਂ ਦੇ ਕੋਲ ਚੱਲਦੀ ਪਈ। ਬਾਰ-ਬਾਰ ਬਾਰ-ਬਾਰ ਕੰਪਲੇਂਟਸ ਕਰਨ ਦੇ ਬਾਵਜੂਦ ਵੀ ਉੱਥੇ ਕੋਈ ਕਾਰਵਾਈ ਨਹੀਂ ਹੋਈ। ਉਹ ਬਾਰ-ਬਾਰ ਸਾਨੂੰ ਇਹ ਚੀਜ਼ਾਂ ਉਲਝਾ ਰਹੇ ਸੀ ਕਿ ਠੀਕ ਹੈ ਜੀ, ਇਹ ਜਿਹੜਾ ਪ੍ਰੋਜੈਕਟ ਹੈਗਾ ਵਾ ਇਨਵੈਸਟ ਪੰਜਾਬ ਦੇ ਅੰਦਰ ਆਉਂਦਾ ਜੀ, ਸਾਡੀ ਕੋਈ ਇਨਵੋਲਵਮੈਂਟ ਨਹੀਂ ਹੈਗੀ ਇਸ ਚੀਜ਼ਾਂ ਦੀ। ਤੇ ਉਹ ਆਪਾਂ ਉਸ ਤੋਂ ਬਾਅਦ ਆਪਾਂ ਸੰਪਰਕ ਜਿਹੜਾ ਕੀਤਾ, ਉਹ ਇਨਵੈਸਟ ਪੰਜਾਬ ਦੇ ਜਨਰਲ ਮੈਨੇਜਰ ਉਹਨਾਂ ਨਾਲ ਕੀਤਾ। ਉਹਨਾਂ ਕੋਲ ਸਾਨੂੰ ਪਤਾ ਲੱਗਿਆ ਕਿ ਜਿਹੜਾ ਇਨਵੈਸਟ ਪੰਜਾਬ ਇੱਕ ਸਕੀਮ ਦੇ ਅੰਡਰ ਜਿਹੜਾ ਹੈਗਾ ਇਹ ਪ੍ਰੋਜੈਕਟ ਸਾਰੇ ਚੱਲਦੇ ਆ। ਔਰ ਪ੍ਰੋਜੈਕਟ ਚੱਲਣ ਦੇ ਵਿੱਚ ਜਿ- ਜਿੰਨੀਆਂ ਵੀ ਅਥਾਰਟੀਜ਼ ਹੈਗੀਆਂ, ਚਾਹੇ ਉਹ JDA ਦੀਆਂ ਵਾ ਜਾਂ ਹੋਰ ਡਿਪਾਰਟਮੈਂਟ ਦੀਆਂ ਹੈਗੀਆਂ ਵਾ, ਉਹ ਐਜ਼ it is ਹੀ ਤੁਹਾਨੂੰ ਜਿਹੜੀਆਂ ਹੈਗੀਆਂ ਲੈਣੀਆਂ ਪੈਂਦੀਆਂ ਵਾ, ਠੀਕ ਹੈ।
ਹਾਂਜੀ।
ਔਰ ਉਹਦੇ ਲੈਣ ਦੇ ਨਾਲ ਹੀ ਸਾਰਾ ਪ੍ਰੋਜੈਕਟ ਜਿਹੜਾ ਕੰਮ ਕਰਦਾ ਵਾ। ਪਰ ਜਦੋਂ ਆਪਾਂ ਆਰਟੀਆਈ ਦੇ ਥਰੂ ਸਾਰੀਆਂ ਚੀਜ਼ਾਂ ਮੰਗੀਆਂ ਗਈਆਂ ਔਰ ਇਹਦੇ ਜਵਾਬ ਮੰਗੇ ਗਏ ਕਿ ਕਿਹੜੇ ਕਿਹੜੇ ਪ੍ਰੋਜੈਕਟ ਦੀ ਇਹਨਾਂ ਨੇ ਕਿਹੜੀ ਕਿਹੜੀ ਪਰਮਿਸ਼ਨ ਹੈ, ਤੇ ਆਰਟੀਆਈ ਦੇ ਵਿੱਚ ਜਿਹੜਾ ਹੈਗਾ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹਾਂ ਕਿ ਇਹ ਜਿਹੜਾ ਹੈਗਾ ਉਹਨਾਂ ਨੇ ਸਿੱਧਾ ਹੀ ਡਿਨਾਈ ਕਰ ਦਿੱਤਾ ਕਿ ਇਸ ਨਾਮ ਦਾ ਕੋਈ ਵੀ ਪ੍ਰੋਜੈਕਟ ਜਾਂ ਕਿਸੇ ਵੀ ਤਰ੍ਹਾਂ ਦਾ ਪ੍ਰੋਜੈਕਟ ਜਿਹੜਾ ਹੈਗਾ ਇਹ ਪਾਸ ਨਹੀਂ ਹੈ।
ਓਕੇ।
ਇੱਕੀ ਏਕੜ ਦਾ ਇਹ ਪ੍ਰੋਜੈਕਟ ਸੀ ਜਿਹਦੇ ਵਿੱਚ ਇਹ ਪ੍ਰੋਜੈਕਟ ਬਣ ਰਿਹਾ ਵਾ, ਔਰ ਤੁਸੀਂ ਮੰਨੋਗੇ ਕਿ ਇਹ- ਇਹਦੇ ਵਿੱਚ ਇੱਕ ਵੀ ਚੀਜ਼ ਜਿਹੜੀ ਹੈਗੀ ਉਹ ਪਾਸ।
ਓਕੇ।
ਔਰ ਦਰਬਾਰਾ ਸਿੰਘ ਜੀ
ਤੇ ਸਰ, ਕਿਹੜੀ ਚੀਜ਼ ਪਾਸ ਨਹੀਂ ਹੈਗੀ ਹੈ? ਕਿਹੜੀ ਕਿਹੜੀ ਚੀਜ਼ਾਂ ਪਾਸ ਨਹੀਂ?
ਕੋਈ ਵੀ ਚੀਜ਼ ਉਹਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਬਣੀਆਂ ਵਾ, ਕੋਈ ਵੀ ਚੀਜ਼ ਪਾਸ ਨਹੀਂ ਹੈਗੀ। ਇਹ ਚੀਜ਼ ਜਿਹੜੀ ਹੈਗੀ ਹੈ, ਜਦੋਂ ਆਪਾਂ ਆਰਟੀਆਈ ਦੇ ਥਰੂ ਉਹਨਾਂ ਕੋਲੋਂ ਪੁੱਛੀ ਗਈ ਤੇ ਦਰਬਾਰਾ ਸਿੰਘ ਜੀ ਤੇ ਉਹਨਾਂ ਦੇ ਜਿਹੜੇ ਹੋਰ ਸਾਥੀ ਹੈ ਉੱਥੇ ਉਹਨਾਂ ਦੇ, ਉਹ JDA ਦੇ ਜਿੰਨੇ ਵੀ ਅਧਿਕਾਰੀ ਹੈ ਸਾਰੇ, ਉਹ ਅਧਿਕਾਰੀ ਜਿਹੜੇ ਹੈਗੇ ਆ ਬਾਰ-ਬਾਰ ਡਿਨਾਈ ਕਰਦੇ ਰਹੇ।
JDA. ਹਾਂਜੀ।
ਜਿੱਥੇ ਤੱਕ ਮੈਨੂੰ ਲੱਗਦਾ ਕਿ ਰਿਸ਼ਵਤ ਲੈ ਕੇ ਮੋਟੀ ਜਿਹੜਾ ਇਹ ਪ੍ਰੋਜੈਕਟ ਨੂੰ ਜਿਹੜਾ ਪ੍ਰਵਾਨ ਕੀਤਾ ਗਿਆ ਵਾ ਔਰ ਅੱਗੇ ਅੱਗੇ ਚੱਲਦਾ ਰਿਹਾ। ਬਹੁਤ ਜ਼ਿਆਦਾ ਪ੍ਰੈਸ਼ਰ, ਜਦੋਂ ਉਹਨਾਂ ਨੂੰ ਪਤਾ ਵੀ ਕਿ ਚੰਡੀਗੜ੍ਹ ਕੰਪਲੇਂਟ ਹੋ ਗਈ ਹੈ, ਹੋਰ ਜਗ੍ਹਾ ਕੰਪਲੇਂਟ ਹੋਈ ਹੈ, ਉਹਨਾਂ ਦਾ ਜਵਾਬ ਹੈਗਾ, ਕਿਉਂਕਿ ਆਪਾਂ ਹਿਊਮਨ ਰਾਈਟਸ ਵੀ ਹੋਰ ਵੀ ਅਲੱਗ-ਅਲੱਗ ਜਿਹੜੇ ਦਾਇਰਿਆਂ ਦੇ ਵਿੱਚ ਕੰਪਲੇਂਟ ਕੀਤੀ ਸੀ, ਜਿਨ੍ਹਾਂ ਦਾ ਜਵਾਬ ਆ ਗਿਆ ਕਿ ਇਹ ਪ੍ਰੋਜੈਕਟ ਅਗਰ ਪਾਸ ਨਹੀਂ ਹੈਗਾ, ਇਹਨਾਂ ਨੂੰ ਡਾਇਰੈਕਸ਼ਨ ਹੋਈਆਂ ਸੀ ਕਿ ਉਹ ਉਹਨੂੰ ਜਿਹੜਾ ਹੈਗਾ ਡਿਮੋਲਿਸ਼ ਕੀਤਾ ਜਾਵੇ। ਬਟ ਇਹਨਾਂ ਨੇ ਕੀ ਹੈਗਾ, ਛੋਟਾ ਜਿਹਾ ਦੇਖੋ, ਇਹ ਆਪ ਇਹਨਾਂ ਨੇ ਨੋਟਿਸ ਜਿਹੜਾ ਹੈਗਾ ਉਹ ਭੇਜਿਆ ਗਿਆ ਸੀ ਜਿਹੜੇ ਉੱਥੇ ਦੇ ਜਿਹੜੇ ਓਨਰਸ ਹੈਗੇ, ਜਿਹੜੇ ਸ਼ੁਰੂ ਕਰਦੇ ਸੀ, ਠੀਕ ਹੈ, ਤੇ ਉਹਨਾਂ ਨੂੰ ਸਪੈਸ਼ਲ ਤੌਰ ਤੇ ਲਿਖਿਆ ਗਿਆ ਹੈ ਕਿ ਅਗਰ ਤੁਹਾਡੇ ਕੋਲ ਕੋਈ ਵੀ ਡਾਕੂਮੈਂਟੇਸ਼ਨ ਹੈਗੀਆਂ, ਤੁਸੀਂ ਇਹਦੀ ਫਿਰ ਸਬਮਿਟ ਕਰਵਾਓ, ਨਹੀਂ ਤੇ ਇਹਦੀ ਜਿਹੜੀ ਬਣਦੀ ਕਾਰਵਾਈ ਜਿਹੜੀ ਹੈਗੀ ਉਹ ਕੀਤੀ ਜਾਏਗੀ।
ਓਕੇ।
ਬਟ ਉਹ ਉਸ ਹਿਸਾਬ ਤੋਂ ਬਾਹਰ ਨਿਕਲਣ ਤੋਂ ਬਾਵਜੂਦ ਵੀ ਜਿਹੜਾ ਹੈਗਾ ਵਾ ਜਿਹੜਾ ਹੈਗਾ ਇਹ ਕੋਈ ਵੀ ਪੇਪਰ ਡਾਕੂਮੈਂਟੇਸ਼ਨ ਜਿਹੜੀ ਹੈਗੀ ਨਹੀਂ ਕਰ ਪਾਏ। ਔਰ ਜਦੋਂ ਆਪਾਂ ਉਸ ਤੋਂ ਬਾਅਦ ਜਿਹੜਾ JDA ਜਿਹੜਾ ਦਰਬਾਰਾ ਸਿੰਘ ਜੀ ਨੂੰ ਜਿਹੜਾ ਹੈਗਾ ਆਪਾਂ ਦੁਬਾਰਾ ਮਿਲੇ ਵੀ ਹੈ ਔਰ ਉਹਨਾਂ ਨੂੰ ਮਿਲ ਕੇ ਦੱਸਿਆ ਗਿਆ ਚੀਜ਼ਾਂ ਕਿ ਇਹਨੂੰ ਜਿਹੜੇ ਵੀ ਵਾਧੂ ਉਸਾਰੀ ਹੈ, ਇੱਕ ਗਲਤ ਜਿਹੜਾ ਕੰਮ ਕੀਤਾ ਗਿਆ ਉਹਨੂੰ ਡਿਮੋਲਿਸ਼ ਕੀਤਾ ਜਾਵੇ। ਬਟ ਉਹ ਡਿਮੋਲਿਸ਼ ਕਰਨ ਦੀ ਬਜਾਏ ਸਾਨੂੰ ਆਨਾਕਾਨੀ ਕਰਦੇ ਰਹੇ, ਉਹਨਾਂ ਚੀਜ਼ਾਂ ਕਰ।
ਹੁਣ ਤੱਕ ਸਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜਿਹਨਾਂ ਤੁਸੀਂ ਮਿਲੇ ਹੋ?
ਦੇਖੋ, ਕਾਰਵਾਈ ਉਹਨਾਂ ਨੇ ਸਾਨੂੰ ਇਹ ਗੱਲ ਦਾ ਵਿਸ਼ਵਾਸਨ ਦਿੱਤਾ ਕਿ ਕਾਰਵਾਈ ਆਪਾਂ ਕਰ ਦਿੱਤੀ ਹੈ ਜੀ, ਠੀਕ ਹੈ। ਆ ਉਹਨਾਂ ਨੇ ਕਾਰਵਾਈ ਦੀ ਸਾਨੂੰ ਜਿਹੜੀ ਹੈਗੀ ਡਿਟੇਲ ਵੀ ਦਿੱਤੀ ਹੈ ਕਿ ਕਾਰਵਾਈ ਕਰਤੀ ਹੋਈ ਹੈ। ਪਰ ਜਦੋਂ ਉੱਥੇ ਟਿਲ ਡੇਟ ਤੱਕ ਜਿਹੜਾ ਹੈਗਾ ਵਾ ਹਲੇ ਵੀ ਕੰਮ ਉੱਥੇ ਚੱਲਦਾ ਪਿਆ ਵਾ, ਠੀਕ ਹੈ। ਹੋਰ ਹੁਣ ਕੀ ਹੈਗਾ ਵਾ ਕਿ ਦੇਖੋ, ਬਾਹਰੋਂ ਨਜ਼ਰ ਨਾ ਆਵੇ ਕਿਸੇ ਚੀਜ਼ ਦਾ, ਉਹਨਾਂ ਨੇ ਦਸ ਦਸ ਬਾਰਾਂ ਬਾਰਾਂ ਫੁੱਟ ਦੇ ਜਿਹੜੇ ਹੈਗੇ ਚਾਰ ਦੀਵਾਰੀਆਂ ਜਿਹੜੀਆਂ ਹੈਗੀਆਂ ਉਹ ਬੰਦ ਕਰ ਦਿੱਤੀਆਂ ਤਾਂ ਕਿ ਬਾਹਰੋਂ ਦੀ ਅੰਦਰ ਜਿਹੜਾ ਹੈਗਾ ਪਤਾ ਨਾ ਲੱਗੇ ਕਿ ਪ੍ਰੋਜੈਕਟ ਚੱਲਦਾ ਪਿਆ ਕਿ ਨਹੀਂ ਚੱਲਦਾ।
ਸਰ, ਇੱਕ ਕੁਐਸਚਨ ਹੋਰ ਆ ਵੀ ਇੱਕ ਨੇ ਦੋ ਕਰੋੜ ਦਾ ਜਿਹੜਾ ਚੈੱਕ ਆ ਉਹ ਸਸਪੈਂਡ ਕਰ ਦਿੱਤਾ ਗਿਆ, ਉਹਦਾ ਕੀ ਸਰ ਉਹਦਾ?
ਦੇਖੋ, ਅਹ ਜਿਹੜਾ ਦੋ ਕਰੋੜ ਦਾ ਪ੍ਰੋਜੈਕਟ ਦਾ ਵਾ, ਉਹ ਇੱਕ ਜਿਹੜੀ ਸਕੀਮ ਦੇ ਅੰਦਰ ਜਿਹੜੀ ਤੁਹਾਨੂੰ ਮੈਂ ਦੱਸਿਆ ਇਨਵੈਸਟ ਪੰਜਾਬ ਦੇ ਅੰਦਰ ਜਿਹੜੇ ਸੀਜੇ ਕਲੱਬ ਨੂੰ ਮਿਲਣਾ ਸੀ, ਉਹ ਇਹਨਾਂ ਨੇ ਜਦੋਂ ਪਤਾ ਲੱਗਿਆ ਵਾ, ਜਦੋਂ ਸਾਡੀ ਕੰਪਲੇਂਟ ਗਈ ਆ ਔਰ ਉਹਨਾਂ ਨੂੰ ਇਨਵੈਸਟੀਗੇਸ਼ਨ ਵਾਸਤੇ ਕਿਹਾ, ਉਹਦੀ ਇੱਕ ਸਿੱਟ ਬਣਾਈ ਗਈ ਸੀ ਇਨਵੈਸਟ ਪੰਜਾਬ ਦੇ। ਸਿੱਟ ਨੇ ਇਹ ਫੈਸਲਾ ਦਿੱਤਾ ਵਾ ਕਿ ਜੋ ਜੋ ਜਿੱਥੇ ਜਿੱਥੇ ਇਹਨਾਂ ਨੇ ਪਲਾਨ ਆਊਟ ਦਿੱਤੇ ਸੀ, ਪਾਸ ਤੇ ਨਹੀਂ ਕਰਾਇਆ, ਸਿਰਫ ਪਲਾਨ ਦਿੱਤੇ ਸੀ ਕਿ ਇੱਥੇ ਤੇ ਆਪਾਂ ਚੀਜ਼ਾਂ ਬਣਾਵਾਂਗੇ, ਉੱਥੇ ਤੇ ਚੀਜ਼ਾਂ ਨਹੀਂ ਬਣੀਆਂ ਸੀ, ਜਿਹਦੇ ਕਾਰਨ ਜਿਹੜਾ ਹੈਗਾ ਇਹਨਾਂ ਦਾ ਦੋ ਕਰੋੜ ਦਾ ਜਿਹੜਾ ਚੈੱਕ ਹੈਗਾ ਸੀ ਉਹ ਸਸਪੈਂਡ ਹੋ ਗਿਆ ਵਾ। ਹਲੇ ਡਿਸਮਿਸ ਨਹੀਂ ਹੋਇਆ, ਹਲੇ ਸਸਪੈਂਸ਼ਨ ਦੇ ਵਿੱਚ ਪਿਆ ਹੋਇਆ ਵਾ। ਆਉਣ ਵਾਲੇ ਟਾਈਮ ਤੇ ਮੇਰੇ ਖਿਆਲ ਨਾਲ ਇਸ ਹਫ਼ਤੇ ਤੱਕ ਉਹ ਡਿਸਮਿਸ ਵੀ ਹੋ ਜਾਏਗਾ, ਠੀਕ ਹੈ, ਕਿਉਂਕਿ ਉਹ ਅਧਿਕਾਰੀਆਂ ਨਾਲ ਗੱਲ ਚੱਲਦੀ ਪਈ ਹੈ, ਕਿਉਂਕਿ ਕਾਫੀ ਦੇਰ ਹੋ ਗਈ, ਡੇਢ ਤੋਂ ਦੋ ਮਹੀਨੇ ਹੋ ਗਏ, ਵਿੱਚ ਇਲੈਕਸ਼ਨਸ ਆ ਗਏ ਸੀ ਤਾਂ ਕੰਮ ਰੁਕ ਗਿਆ ਸੀ। ਪਰ ਹੁਣ ਤੇਜ਼ੀ ਨਾਲ ਫਿਰ ਜਿਹੜਾ ਕੰਮ ਹੈਗਾ ਵਾ ਹੋਏਗਾ ਔਰ ਜੋ ਵੀ ਉਹਨਾਂ ਦੇ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ। ਜਿਹੜਾ ਦੋ ਕਰੋੜ ਦਾ ਚੈੱਕ ਹੈ ਉਹ ਡਿਸਮਿਸ ਵੀ ਕਰਵਾਇਆ। ਤੇ ਇਹਦੇ ਵਿੱਚ ਇੱਕ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਵਾਂ ਸਾਰੀਆਂ ਚੀਜ਼ਾਂ, ਕਿਉਂਕਿ ਇਹਨਾਂ ਦੀ ਅਲੱਗ-ਅਲੱਗ ਕੰਪਲੇਂਟ ਜਿਹੜੀਆਂ ਹੈਗੀਆਂ ਕਾਰਪੋਰੇਸ਼ਨ ਨੂੰ ਵੀ ਹੈ, JDA ਨੂੰ ਵੀ ਹੋਈਆਂ, ਹਿਊਮਨ ਰਾਈਟਸ ਹਿਊਮਨ ਰਾਈਟਸ ਨੂੰ ਵੀ ਜਿਹੜੀਆਂ ਹੈਗੀਆਂ, ਆਹ ਸਾਰਾ ਪ੍ਰੋਜੈਕਟ ਦੇ ਵਿੱਚ ਹੈਗਾ ਵਾ, ਇਹਨਾਂ ਨੂੰ ਗਈਆਂ ਗਈਆਂ। ਬਟ ਦੇਖੋ, JDA ਇੱਥੇ ਦਾ ਮੇਰੇ ਖਿਆਲ ਨਾਲ ਮੋਟੇ ਪੈਸੇ ਲਿੱਤੇ ਗਏ ਆ। ਮੋਟੇ ਪੈਸੇ ਲੈਣ ਦੇ ਨਾਲ ਜਿਹੜਾ ਹੈਗਾ ਉਹਨਾਂ ਦੀ ਤਰਫਦਾਰੀ ਕੀਤੀ ਜਾ ਰਹੀ ਹੈ ਔਰ ਉਹ ਪ੍ਰੋਜੈਕਟ ਨੂੰ ਜਿਹੜਾ ਹੈਗਾ ਡਿਮੋਲਿਸ਼ ਨਹੀਂ ਕੀਤਾ ਜਾ ਰਿਹਾ, ਠੀਕ ਹੈ। ਥੋੜੀ ਤੁਹਾਨੂੰ ਇਨਫੋਰਮੇਸ਼ਨ ਬਾਕੀ ਜਿਹੜੇ ਹੈਗੇ ਆ ਸੁਨੀਲ ਕੁਮਾਰ ਬੰਟੀ ਜੀ ਦੇਣਗੇ, ਜਿਹੜਾ ਉਹਨਾਂ ਨਾਲ ਗੱਲ ਕਰ।
ਓਕੇ। ਹਾਂਜੀ ਜੀ, ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇੱਕ GGR ਦਾ ਪ੍ਰੋਜੈਕਟ ਹੈ ਔਰ ਬੜੀ ਵੱਡੀ ਇੱਕ ਸਵਾਲ ਹੈ ਕਿ ਪੰਜਾਬ ਸਰਕਾਰ ਜਿਹੜੀ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਅਸੀਂ ਕਰਪਸ਼ਨ ਮੁਕਤ ਪੰਜਾਬ ਬਣਾਵਾਂਗੇ, ਔਰ ਸਾਫ਼ ਆਰਟੀਆਈ ਦੇ ਵਿੱਚ ਲਿਖਿਆ ਪਿਆ ਹੈ ਕਿ G G R Clubs Private Limited ਕੋਈ ਵੀ ਪ੍ਰੋਜੈਕਟ ਪਾਸ ਨਹੀਂ ਹੈ। ਜੇ ਪਾਸ ਨਹੀਂ ਹੈ ਪ੍ਰੋਜੈਕਟ, ਇੱਕੀ ਏਕੜ ਦੇ ਵਿੱਚ ਐਡਾ ਵੱਡਾ ਪ੍ਰੋਜੈਕਟ ਕਿੱਦਾਂ ਬਣ ਗਿਆ? ਬੜਾ ਵੱਡਾ ਇੱਕ ਸਵਾਲ ਹੈ, ਕਿਉਂਕਿ ਇਹ ਸਵਾਲ ਭਗਵੰਤ ਮਾਨ ਸਰਕਾਰ ਨੂੰ ਹੈ, ਜਿਹੜੀ ਕਹਿੰਦੀ ਕਿ ਕਰਪਸ਼ਨ ਮੁਕਤ ਪੰਜਾਬ ਬਣਾਵਾਂਗੇ। ਤੇ ਸਾਫ਼ ਇਹ ਤੋਂ ਪਤਾ ਲੱਗਦਾ ਕਿ JDA ਦੇ ਵਿੱਚ ਜਿਹੜੇ ਆਲਾ ਅਧਿਕਾਰੀ ਵੱਡੀਆਂ ਸੀਟਾਂ ਤੇ ਬੈਠੇ ਆ, ਕਰਪਸ਼ਨ ਲੈ ਕੇ ਇੱਕੀ ਏਕੜ ਦਾ ਪ੍ਰੋਜੈਕਟ ਜਿਹੜਾ ਬਣਾ ਦਿੱਤਾ ਗਿਆ ਹੈ, ਜਦ ਕਿ ਉਹਦੀ ਕੋਈ ਮਨਜ਼ੂਰੀ ਨਹੀਂ, ਕੋਈ ਪਾਸ ਨਹੀਂ ਹੋਇਆ, ਔਰ ਜਿਹਦੇ ਲਗਾਤਾਰ ਆਰਡਰ ਹੋ ਰਹੇ ਕਿ ਇਹਨੂੰ ਡਿਮੋਲਿਸ਼ ਕੀਤਾ ਜਾਵੇ। ਔਰ ਕਿਤੇ ਸਾਰੀ ਘੱਟੋ ਘੱਟ ਸਾਰੀ ਜਿਹੜੀ JDA ਹੈ, ਉਹ ਕਰਪਸ਼ਨ ਲੈ ਕੇ ਐਡਾ ਵੱਡਾ ਪ੍ਰੋਜੈਕਟ ਪਾਸ ਕਰ ਦਿੱਤਾ ਔਰ ਉਹਦੇ ਵਿੱਚ ਡਿਮੋਲਿਸ਼ ਕਰਨ ਦੀ ਜਿਹੜੀ ਸਾਡੀ ਮੰਗ ਹੈ, ਮੰਗ ਕਿਉਂ ਹੈ? ਮੰਗ ਸਾਡੀ ਇਸ ਕਰਕੇ ਆ ਕਿ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਜਿਹੜਾ ਚੂਨਾ ਲੱਗ ਰਿਹਾ ਲੱਖਾਂ ਕਰੋੜਾਂ ਰੁਪਏ ਦਾ, ਉਹ ਇਹਨਾਂ ਲੋਕਾਂ ਕੋਲ ਵਸੂਲਿਆ ਜਾਵੇ। ਕਿਉਂਕਿ ਦੇਖੋ, ਆਮ ਪਬਲਿਕ ਦੇ ਪੈਸੇ ਰੁਪਈਆ ਰੁਪਈਆ ਜੋੜ ਕੇ ਟੈਕਸ ਕੱਲੇ ਕੱਲੇ ਬੰਦੇ ਕੋਲ ਲਿੱਤਾ ਜਾਂਦਾ ਹੈ, ਜਿਹੜਾ ਉਹ ਟੈਕਸ ਦਾ ਦੁਰਉਪਯੋਗ ਹੋ ਰਿਹਾ ਹੈ ਔਰ ਐਡਾ ਵੱਡਾ ਲੱਖਾਂ ਕਰੋੜਾਂ ਰੁਪਏ ਦਾ ਜਿਹੜਾ ਸਰਕਾਰ ਨੂੰ ਚੂਨਾ ਲੱਗ ਰਿਹਾ ਵਾ। ਅਸੀਂ ਸਰਕਾਰ ਦੇ ਹਮਾਇਤੀ ਹੋਣ ਦੇ ਨਾਤੇ ਸਾਡਾ ਪਹਿਲ ਫਰਜ਼ ਬਣਦਾ ਕਿ ਜਿੱਥੇ ਵੀ ਸਰਕਾਰ ਨੂੰ ਘਾਟਾ ਪਊਗਾ, ਅਸੀਂ ਸਰਕਾਰ ਦੇ ਨਾਲ ਖੜੇ ਹੋਵਾਂਗੇ। ਔਰ ਸਰਕਾਰ ਦਾ ਪਹਿਲਾ ਫਰਜ਼ ਹੈ ਕਿ ਜਿਹੜਾ ਇਹ ਲੱਖਾਂ ਕਰੋੜਾਂ ਦਾ ਚੂਨਾ ਲੱਗ ਰਿਹਾ ਵਾ, ਇਹਨੂੰ ਫੌਰਨ ਤੌਰ ਤੇ ਜਿਹੜੇ ਕਰਪਟ ਅਧਿਕਾਰੀ ਹੈ, ਚਾਹੇ ਉਹ JDA ਦੇ ਹੈ, ਚਾਹੇ ਏਡੀਏ ਦਰਬਾਰਾ ਸਿੰਘ ਜੀ ਹੈ, ਚਾਹੇ ਹੋਰ ਹੈ, ਜਿਨ੍ਹਾਂ ਲੋਕਾਂ ਨੇ ਕਰਪਟ ਪੈਸੇ ਲੈ ਕੇ, ਮੋਟੀਆਂ ਰਕਮਾਂ ਲੈ ਕੇ ਇੱਕੀ ਏਕੜ ਦਾ ਪ੍ਰੋਜੈਕਟ ਪਾਸ ਕਰਵਾਇਆ ਹੈ, ਇਹਨਾਂ ਲੋਕਾਂ ਦੀ ਇੱਕ ਵਿਜੀਲੈਂਸ ਜਾਂਚ ਬਿਠਾਈ ਜਾਵੇ ਤਾਂ ਕਿ ਪਤਾ ਲੱਗ ਸਕੇ ਸੀਟਾਂ ਤੇ ਬਹਿ ਕੇ ਕਿੰਨੇ ਇਹਨਾਂ ਨੇ ਪ੍ਰੋਜੈਕਟ ਜਿਹੜੇ ਆ ਏਦਾਂ ਹੀ ਰਿਸ਼ਵਤਾਂ ਲੈ ਕੇ ਜਿਹੜੇ ਪਾਸ ਕਰਾਏ ਆ। ਔਰ ਇਹਦੇ ਨਾਲ ਦੇ ਨਾਲ ਸਾਡਾ ਜਿਹੜਾ ਸੋਮਵਾਰ ਨੂੰ ਅਸੀਂ JDA ਦੇ ਜਿਹੜੇ ਅਧਿਕਾਰੀ ਨੂੰ ਵੀ ਮਿਲਾਂਗੇ, ਕਿਉਂਕਿ ਜਿਹੜੇ ਸਾਫ਼ ਪੇਪਰਾਂ ਨੇ ਤੁਹਾਨੂੰ ਸਾਫ਼ ਦੱਸ ਰਹੇ ਕਿ ਜਿਹੜੀ ਚੀਜ਼ਾਂ ਪਾਸ ਹੀ ਨਹੀਂ ਹੈ, ਉਹਨੂੰ ਪਰਮਿਸ਼ਨਾਂ ਕਿੱਦਾਂ ਦੇ ਦਿੱਤੀਆਂ ਗਈਆਂ। ਭਗਵੰਤ ਮਾਨ ਸਰਕਾਰ ਨੂੰ ਇੱਕ ਬੜਾ ਵੱਡਾ ਸਵਾਲ ਹੈ ਕਿ ਕਰਪਸ਼ਨ JDA ਦੇ ਵਿੱਚ ਕਿੱਡੀ ਵੱਡੀ ਚੱਲ ਰਹੀ ਹੈ। ਇਹ ਹਿਊਮਨ ਰਾਈਟਸ ਦੇ ਵੱਲੋਂ ਕਮਿਸ਼ਨਰ ਨੂੰ ਆਪਣੇ ਕੋਲ ਅੱਜ ਬੁਲਾਇਆ ਗਿਆ ਸੀ, ਲੇਕਿਨ ਕਮਿਸ਼ਨਰ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਕਿਉਂ ਭਗਵੰਤ ਮਾਨ ਸਰਕਾਰ, ਕੀ ਭਗਵੰਤ ਮਾਨ ਸਰਕਾਰ ਦੀ ਸ਼ਹਿ ਦੇ ਲੋਕ ਕਰਪਸ਼ਨ ਕਰ ਰਹੇ ਆ? JDA ਦੇ ਅਧਿਕਾਰੀ ਬੈਠੇ ਹੋਏ ਆ। ਸਾਡੀ ਭਗਵੰਤ ਮਾਨ ਸਰਕਾਰ ਨੂੰ ਇੱਕ ਬੇਨਤੀ ਹੈ ਕਿ ਤੁਸੀਂ ਕਹਿੰਦੇ ਪੰਜਾਬ ਨੂੰ ਕਰਪਸ਼ਨ ਮੁਕਤ ਕਰਾਂਗੇ, ਕਿ ਤੁਹਾਡੇ ਜਿਹੜੇ ਸਰਕਾਰੀ ਸੀਟਾਂ ਤੇ ਬਹਿ ਕੇ ਸਰਕਾਰ ਦੀਆਂ ਮੋਟੀਆਂ ਰਿਸ਼ਵਤਾਂ ਲੈ ਕੇ ਆਪਣੇ ਘਰ ਭਰ ਰਹੇ ਆ, ਆਪਣੇ ਰਿਸ਼ਤੇਦਾਰਾਂ ਦੇ ਘਰ ਭਰ ਰਹੇ ਆ, ਇਹਨਾਂ ਦੇ ਨਕੇਲ ਕਿਉਂ ਨਹੀਂ ਕੱਸੀ ਜਾਂਦੀ? ਇਹਨਾਂ ਦੇ ਵਿਜੀਲੈਂਸ ਜਾਂਚ ਕਿਉਂ ਨਹੀਂ ਬਿਠਾਈ ਜਾਂਦੀ? ਐਸੇ ਲੋਕ ਇੱਕੀ ਇੱਕੀ ਏਕੜ ਦੇ ਪ੍ਰੋਜੈਕਟ ਪਾਸ ਕਰ ਦਿੱਤੇ ਔਰ ਉਹਨੂੰ ਡਿਮੋਲੇਸ਼ਨ ਕਰਨ ਦੇ ਲਈ ਲਗਾਤਾਰ ਅਸੀਂ ਲੈਟਰਾਂ ਵੀ ਦਿਖਾ ਰਹੇ ਹਾਂ ਕਿ ਇਹ ਪ੍ਰੋਜੈਕਟ ਪਾਸ ਨਹੀਂ ਹੈ, ਫਿਰ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਔਰ ਸਾਡੀ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਡਿਮੋਲੇਸ਼ਨ ਕਰਾਇਆ ਜਾਵੇ ਔਰ ਇੱਥੇ ਬਣਦੀ ਕਾਰਵਾਈ ਕੀਤੀ ਜਾਵੇ।
ਕੀ ਸਰ, ਹੁਣ ਤੱਕ ਕਾਰਵਾਈ ਨਹੀਂ ਕੀਤੀ?
ਹੁਣ ਤੱਕ ਆਹ ਤੁਹਾਨੂੰ ਪੇਪਰ ਦਿਖਾਏ ਆ, ਆਰਟੀਆਈ 'ਚ ਲਿਖਿਆ ਪ੍ਰੋਜੈਕਟ, ਜਿਹੜਾ ਪ੍ਰੋਜੈਕਟ ਹੀ ਨਹੀਂ ਪਾਸ ਹੈਗਾ, ਆਪਾਂ ਸਾਫ਼ ਦੱਸਦੇ, ਜਿਹੜਾ ਪ੍ਰੋਜੈਕਟ ਹੀ ਨਹੀਂ ਪਾਸ ਹੈਗਾ ਉਹ ਕਿੱਦਾਂ ਬਣ ਸਕਦਾ? ਉਹ ਕਿਹਦੀ ਸ਼ਹਿ ਤੇ ਬਣ ਗਿਆ? ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਕਿ ਜਿਹੜੇ ਸਰਕਾਰ ਦੇ ਬੈਠੇ ਲੀਡਰ ਹੈ, ਉਹ ਵੀ ਮੋਟੀਆਂ ਰਕਮਾਂ ਲੈ ਰਹੇ ਆ, ਉਹਨਾਂ ਦੇ ਸ਼ਹਿ ਤੇ ਸਾਰਾ ਕੰਮ ਹੋ ਰਿਹਾ।
ਸਰ, ਜਿਹੜੀ ਵਿਜੀਲੈਂਸ ਆ ਜਿਹੜੀ, ਉਹਨਾਂ ਨਾਲ ਤੁਸੀਂ ਗੱਲ ਕੀਤੀ ਹੈ ਇਹਨਾਂ ਜਿਹੜੇ ਅਧਿਕਾਰੀਆਂ ਬਾਰੇ?
ਬਿਲਕੁਲ ਕੀਤੀ ਹੈ। ਅਸੀਂ JDA ਦਾ ਪੁਤਲਾ ਵੀ ਫੂਕਿਆ ਇਸ ਵਿਸ਼ੇ 'ਚ ਔਰ JDA ਦਾ ਡੀਟੀਪੀ ਦਾ, ਕਿਉਂਕਿ ਦੇਖੋ ਇਹਨਾਂ ਦੀ ਸ਼ਹਿ ਤੋਂ ਬਿਨਾਂ ਕੰਮ ਨਹੀਂ ਹੋ ਸਕਦਾ। ਆਲਾ ਅਧਿਕਾਰੀ ਹੈ, ਇਹਨਾਂ ਦੇ ਡਾਕੂਮੈਂਟ ਪਾਸ ਹੋਣੇ। ਔਰ JDA ਜਿਹੜੇ ਦਰਬਾਰਾ ਸਿੰਘ ਆ, ਉਹਨਾਂ ਦੀ ਤੁਹਾਨੂੰ ਇੱਕ ਖੂਬੀ ਦੱਸ ਦਵਾਂ। ਪਹਿਲੇ ਤਾਂ ਜਦੋਂ ਉਹਨਾਂ ਨੂੰ ਕੰਪਲੇਂਟ ਦਿੱਤੀ, ਸਾਨੂੰ ਰਘੂ ਕਹਿਤਾ ਜੀ ਤੁਸੀਂ ਇਹ ਚੰਡੀਗੜ੍ਹ ਤੋਂ ਪ੍ਰੋਜੈਕਟ ਪਾਸ ਹੋਇਆ, ਫਿਰ ਸਾਨੂੰ ਲਾਰੇ ਲੱਪੇ ਲਾਤੇ ਜੀ ਇੱਥੋਂ ਹੋਇਆ ਵਾ। ਜਦੋਂ ਗੱਲਬਾਤ ਕੀਤੀ ਗਈ, ਜਦੋਂ ਅਸੀਂ ਆਰਟੀਆਈ ਰਾਹੀਂ ਇਹ ਸਾਰੀਆਂ ਡਿਟੇਲਾਂ ਕਢਾਈਆਂ ਕਿ ਸਰਕਾਰ ਨੂੰ ਤਾਂ ਲੱਖਾਂ ਕਰੋੜਾਂ ਰੁਪਏ ਦਾ ਘਾਟਾ ਪੈ ਰਿਹਾ, ਔਰ ਘਾਟਾ ਕੌਣ ਪਾ ਰਿਹਾ? ਸਰਕਾਰੀ ਸੀਟ ਤੇ ਬਹਿ ਕੇ ਸਰਕਾਰੀ ਮੁਲਾਜ਼ਮ ਲੱਖਾਂ ਰੁਪਈਆ ਤਨਖਾਹ ਲੈ ਰਹੇ ਆ, ਸਰਕਾਰ ਦਾ ਖਾਂਦੇ ਆ, ਸਰਕਾਰ ਨੂੰ ਲੁੱਟਦੇ ਪਏ ਆ। ਦੇਖੋ, ਪਬਲਿਕ ਦੇ ਪੈਸੇ, ਇੱਕ ਇੱਕ ਰੁਪਈਆ ਪਬਲਿਕ ਦਾ ਇਕੱਠਾ ਕਰਕੇ ਸਰਕਾਰ ਨੂੰ ਟੈਕਸ ਇਕੱਠਾ ਹੁੰਦਾ, ਔਰ ਇਹ ਲੋਕ ਸਰਕਾਰ ਦਾ ਟੈਕਸ ਖਾ ਕੇ ਔਰ ਸਰਕਾਰ ਤੇ ਹੀ ਕੱਢੀ ਜਾਂਦੇ ਪਏ ਆ। ਔਰ ਹੁਣ ਸਾਡੀ ਜਿਹੜੀ ਸੋਮਵਾਰ ਨੂੰ ਹੈ, ਅਸੀਂ ਲੋੜ ਪਈ ਤਾਂ ਚੰਡੀਗੜ੍ਹ ਵੀ ਜਾਵਾਂਗੇ। ਔਰ ਜਿਹੜੀ ਹੈ, ਕਿਉਂਕਿ ਅਸੀਂ ਇਸ ਕਰਕੇ ਰੁਕ ਗਏ ਸੀ ਕਿ ਜਿਹੜੇ ਇਲੈਕਸ਼ਨ ਚੱਲ ਰਹੇ ਸੀ, ਇਲੈਕਸ਼ਨ ਦਾ ਦੌਰ ਸੀ, ਤੇ ਅਸੀਂ ਤਾਂ ਕਰਕੇ ਇਲੈਕਸ਼ਨਾਂ ਕਰਕੇ ਜਿਹੜਾ ਜ਼ਿਆਦਾ ਇਹਦੇ ਤੇ ਨਹੀਂ ਕੀਤਾ। ਹੁਣ ਜਿਹੜੀ ਸਾਡੀ ਮੰਗ ਹੈ ਤੇਜ਼ ਹੋਊਗੀ, ਇਹਨੂੰ ਜਿਹੜੀ ਹੈ ਜਿਹੜੀ ਇਹ ਤੇ ਕਾਰਵਾਈ ਕਰਨ ਦੀ ਅਸੀਂ ਮੰਗ ਕਰ ਰਹੇ ਆ, ਇਹਨੂੰ ਡੈਮੋਲੀਸ਼ਨ ਕੀਤਾ ਜਾਵੇ।
ਸਰ, ਇੱਕ ਮਿੰਟ, ਵੀ ਜਿਹੜੇ ਦਰਬਾਰਾ ਸਿੰਘ ਜੀ ਆ ਤੇ ਉਹਨਾਂ ਨੂੰ ਜਿਹੜੀ ਤੁਸੀਂ ਕੰਪਲੇਂਟਾਂ ਵੀ ਕੀਤੀਆਂ, ਤੇ ਉਸ ਤੋਂ ਬਾਅਦ ਤੁਸੀਂ ਵਿਜੀਲੈਂਸ ਨੂੰ ਵੀ ਕੰਪਲੇਂਟਾਂ ਕੀਤੀਆਂ, ਠੀਕ ਆ, ਹਾਂ, ਕੀਤੀਆਂ, ਤੇ ਵਿਜੀਲੈਂਸ ਦਾ ਜਵਾਬ ਕੀ ਆਇਆ ਉਸ ਚੀਜ਼ 'ਚ?
ਬਿਲਕੁਲ, ਦਰਬਾਰਾ ਸਿੰਘ ਜੀ ਦੀ ਵੀ ਅਸੀਂ ਵਿਜੀਲੈਂਸ ਨੂੰ ਕੰਪਲੇਂਟ ਕੀਤੀ ਹੈ ਜੀ ਏਡੀਏ ਦੀ। ਉਹਦੇ ਵਿੱਚ ਵਿਜੀਲੈਂਸ ਜੀ ਨੇ, ਉਹ ਜੋਸ਼ੀ ਸਾਹਿਬ ਦੱਸਣਗੇ, ਇਹਨਾਂ ਵੱਲੋਂ ਇੱਕ ਕੰਪਲੇਂਟ ਸੀ, ਵਿਜੀਲੈਂਸ ਦਾ ਜਵਾਬ ਦੱਸੋ।
ਹਾਂਜੀ।
ਅਹ ਦੇਖੋ ਜੀ, ਵਿਜੀਲੈਂਸ ਨੂੰ ਜਿਹੜੀ ਕੰਪਲੇਂਟ ਜਿਹੜੀ ਕੀਤੀ ਗਈ ਸੀ, ਇਹਨਾਂ ਦੇ ਉੱਚ ਅਧਿਕਾਰੀ ਨੂੰ ਕੀਤੀ ਗਈ ਸੀ। ਵਿਜੀਲੈਂਸ ਨੂੰ ਜਿਹੜੀ ਹੈਗਾ ਵਾ, ਉਹਨਾਂ ਦਾ ਜਵਾਬ ਇਹ ਕੀਤਾ ਹੈ, ਇਹਨਾਂ ਦੀ ਜਾਂਚ ਜਿਹੜੀ ਹੈਗੀ ਹੈ ਚੱਲਦੀ ਪਈ ਹੈ। ਉਸ ਬਿਹਾਫ ਦੇ ਵਿੱਚ ਉਹਨਾਂ ਨੇ ਸਾਨੂੰ ਚੰਡੀਗੜ੍ਹ ਜਿਹੜਾ ਹੈਗਾ ਬੁਲਾਇਆ ਵਾ। ਹੁਣ ਲਾਸਟ ਜਿਹੜਾ ਨੈਕਸਟ ਮੰਥ ਜਿਹੜਾ ਹੈਗਾ, ਆਉਣ ਵਾਲੇ ਵੀਕ ਦੇ ਵਿੱਚ ਹੋਊਗਾ। ਆਪਾਂ ਚੰਡੀਗੜ੍ਹ ਜਾ ਰਹੇ ਹਾਂ। ਚੰਡੀਗੜ੍ਹ ਜਾ ਕੇ ਜੋ ਵੀ ਸਾਡੇ ਕੋਲ ਜੋ ਡਾਕੂਮੈਂਟੇਸ਼ਨ ਹੈਗੀਆਂ, ਉਹ ਦਰਬਾਰਾ ਸਿੰਘ ਜੀ ਦੇ ਖਿਲਾਫ ਜਿਹੜੀਆਂ ਹੋਰ ਵੀ ਜਿਹੜੀਆਂ ਫਾਈਲਾਂ, ਹੋਰ ਵੀ ਪ੍ਰੋਜੈਕਟ ਜਿਹੜੇ ਹੈਗੇ ਜਲੰਧਰ ਦੇ ਵਿੱਚ, ਉਹ ਉਹਨਾਂ ਦੇ ਜਿਹੜੀਆਂ ਅਦਾਰੇ ਦੇ ਵਿੱਚ ਆਉਂਦੇ ਪਏ ਆ, ਉਹ ਸਾਰਿਆਂ ਦੀ ਜਿਹੜੀ ਹੈਗੀ ਹੈ ਜਾਂਚ ਦਾ ਵਿਸ਼ੇ ਹੈ, ਕਿਉਂਕਿ ਸਾਨੂੰ ਇਹ ਇਹ ਕਨਫਰਮ ਹੀ ਹੈ ਕਿ ਦਰਬਾਰਾ ਸਿੰਘ ਜੀ ਤੇ ਉਹਨਾਂ ਦੇ ਨਾਲ ਜਿਹੜੇ ਹੋਰ ਅਧਿਕਾਰੀ ਮਿਲ ਕੇ ਜਿਹੜਾ ਹੈਗਾ ਬਹੁਤ ਵੱਡਾ ਸਕੈਮ ਜਿਹੜਾ ਹੈਗਾ ਵਾ ਉਹ JDA ਦੇ ਅੰਦਰ ਚੱਲਦਾ ਪਿਆ ਵਾ, ਜਿਹਦੀ ਜਾਂਚ ਤੋਂ ਪਤਾ ਲੱਗੇਗਾ ਕਿ ਸਰਕਾਰ ਨੂੰ ਜਿਹੜਾ ਹੈਗਾ ਵਾ ਕਰੋੜਾਂ ਰੁਪਏ ਦਾ ਜਿਹੜਾ ਚੂਨਾ ਜਿਹੜਾ ਹੈਗਾ ਵਾ ਉਹ ਲਗਾਇਆ ਜਾ ਰਿਹਾ ਵਾ। ਠੀਕ ਹੈ, ਜਿਹੜਾ ਕਿ ਸਾਰੇ ਜਿਨ੍ਹਾਂ ਦੇ ਖੂਨ, ਜਿਹੜੇ ਗਰੀਬ ਬੰਦੇ, ਉਹਨਾਂ ਦੇ ਖੂਨ ਪਸੀਨੇ ਔਰ ਟੈਕਸ ਜਿਹੜੀ ਕਮਾਈ ਹੈ ਜਿਹੜੀ ਹੈਗੀ ਹੈ ਉਹ ਵਿਅਰਥ ਜਾ ਰਹੀ ਹੈ। ਔਰ ਇੱਦਾਂ ਦੇ ਪ੍ਰੋਜੈਕਟ ਜਿਹੜੇ ਹੈਗੇ ਆ ਬਾਰ-ਬਾਰ ਜਿਹੜਾ ਕਰਕੇ ਇਹ ਜਿਹੜੀ ਘੂਸ ਖਰੀ ਜਿਹੜੀ ਹੈਗੀ ਉਹ ਕਰਦੇ ਪਏ ਆ ਜੀ।
ਅੱਛਾ, ਤੁਸੀਂ ਸਰਕਾਰ ਤੋਂ ਕੀ ਚਾਹੁੰਦੇ ਹੋ, ਪੰਜਾਬ ਸਰਕਾਰ ਤੋਂ ਮੇਨ ਮਕਸਦ?
ਦੇਖੋ- ਦੇਖੋ, ਇਨਵੈਸਟ ਪੰਜਾਬ ਕਹਿੰਦੇ ਸਕੀਮ ਹੈ ਔਰ ਇਨਵੈਸਟ ਪੰਜਾਬ ਨੇ ਜੇ ਦੋ ਕਰੋੜ ਰੁਪਏ ਦਾ ਚੈੱਕ ਰੋਕਿਆ ਜਾਂ ਸਸਪੈਂਡ ਕੀਤਾ, ਉਹਦਾ ਕੋਈ ਰੀਜ਼ਨ ਹੈ। ਰੀਜ਼ਨ ਕਿ ਨਾ ਇਹਨਾਂ ਦੇ ਡਾਕੂਮੈਂਟ ਪਾਸ, ਨਾ ਇਹਨਾਂ ਦਾ ਪ੍ਰੋਜੈਕਟ ਪਾਸ। ਦੇਖੋ, ਸਰਕਾਰ ਕੋਲ ਸਕੀਮ ਤਾਂ ਲੈ ਰਹੇ ਆ, ਸਰਕਾਰ ਨੂੰ ਪੇਪਰ ਵੀ ਨਹੀਂ ਪੂਰੇ ਦੇ ਰਹੇ, ਆਪਣੇ ਪ੍ਰੋਜੈਕਟ ਹੀ ਨਹੀਂ ਪਾਸ ਕਰਾ ਰਹੇ। ਸਰਕਾਰ ਨੇ ਜੇ ਦੋ ਕਰੋੜ ਰੁਪਏ ਦਾ ਚੈੱਕ ਸਸਪੈਂਡ ਕੀਤਾ ਤਾਂ ਕਿਸੇ ਵਜ੍ਹਾ ਤੋਂ ਕੀਤਾ। ਔਰ ਸਰਕਾਰ ਨੂੰ ਹੁਣ ਸਾਡੀ ਇਹੋ ਹੀ ਮੰਗ ਹੈ, ਚਾਹੇ ਭਗਵੰਤ ਮਾਨ ਸਰਕਾਰ ਨੂੰ ਮੰਗ ਹੈ ਕਿ ਜਿੰਨੇ ਵੀ ਕਰਪਸ਼ਨ ਕਰਪਟ ਅਫਸਰ ਏਦਾਂ ਦੇ ਬੈਠੇ ਹੋਏ ਸੀਟਾਂ ਤੇ, ਇਹਨਾਂ ਨੂੰ ਤੁਰੰਤ ਬਰਖਾਸਤ ਕੀਤਾ ਜਾਵੇ ਔਰ ਇਹਨਾਂ ਦੀ ਵਿਜੀਲੈਂਸ ਜਾਂਚ ਕੀਤੀ ਜਾਵੇ ਤਾਂ ਕਿ ਕਦੋਂ ਦੇ ਸੀਟਾਂ ਤੇ ਬੈਠੇ ਔਰ ਕਿੰਨੇ ਇਹਨਾਂ ਕੋਲ ਪ੍ਰੋਜੈਕਟ ਪਾਸ ਹੋਏ ਆ ਔਰ ਕਿੰਨੀ ਇਹਨਾਂ ਨੇ ਕਰਪਸ਼ਨ ਕੀਤੀ ਹੈ। ਔਰ ਸੋਮਵਾਰ ਨੂੰ ਜਿਹੜਾ ਕਿ JDA ਦੇ ਅਧਿਕਾਰੀਆਂ ਨੂੰ ਮਿਲਿਆ ਜਾਏਗਾ ਔਰ ਕਾਰਵਾਈ ਦੀ ਜਿਹੜੀ ਮੰਗ ਜੇ ਡੈਮੋਲੀਸ਼ਨ ਦੀ ਕੀਤੀ ਜਾਊ।